ਕਿੱਦਾਂ ਕਿੱਦਾਂ ਦੀ ਪ੍ਰਜਾਤੀ ਹੈ, ਪੱਤਿਆਂ ਦੇ ਨਾਲ ਰਲੀ ਜਾਂਦੀ ਆ। ਆਹ ਦੇਖੋ, ਥੋੜਾ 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 ਕਰਕੇ ਖਾ ਜਾਊਗਾ, ਇੰਨਾ ਖਤਰਨਾਕ ਹੈ। ਆਹ ਦੇਖੋ ਇਹਦਾ ਮੂੰਹ। ਚਿੱਟੀਆਂ ਅੱਖਾਂ ਵਾਲਾ ਕਾਤਲ ਕਿਹਾ ਜਾਂਦਾ ਇਹਨੂੰ ਤੇ ਇਹ ਮਲੇਸ਼ੀਆ ਦੇ ਵਿੱਚ ਪਾਈ ਜਾਂਦੀ ਹੈ। ਇਹ ਸਾਹ ਨਾਲ ਇਦਾਂ ਦੀ ਆਵਾਜ਼ ਕੱਢਦਾ ਕਿ ਜਿੱਦਾਂ ਸੱਪ ਹੋਵੇ। ਕੀੜੀਆਂ ਪਹਿਲਾਂ ਫਰੂਟ ਖਾਂਦੀਆਂ, ਉਹ ਸਹੀ ਹੁੰਦੀਆਂ, ਬਾਅਦ ਚੋਂ ਇਹ ਕੀੜੀਆਂ ਨੂੰ ਖਾਂਦੇ ਨੇ, ਫਰੂਟ ਵਗੈਰਾ ਨਹੀਂ ਖਾਂਦੇ, ਇਹ ਖਾਂਦੇ ਕੀੜੀਆਂ ਨੇ ਇਕੱਲੀਆਂ। ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਨਵੀਂ ਵੀਡੀਓ, ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ Edmonton ਦੇ ਇੱਕ ਮਿਊਜ਼ੀਅਮ ਦੇ ਵਿੱਚ, ਨਾਮ ਹੈਗਾ ਜੀ ਰਾਇਲ ਅਲਬਰਟਾ ਮਿਊਜ਼ੀਅਮ। ਇਹ ਮਿਊਜ਼ੀਅਮ ਦੇ ਵਿੱਚ ਕੀ ਕੀ ਆ, ਤੁਹਾਨੂੰ ਸਾਰਾ ਦਿਖਾਵਾਂਗੇ, ਠੀਕ ਹੈ ਜੀ? ਵੀਡੀਓ ਵਿੱਚ ਬਣੇ ਰਹੋ। ਡਿਵਾਈਡ ਹੋਣੀ ਹੈ ਵੀਡੀਓ ਦੋ ਤਿੰਨ ਪਾਰਟਾਂ ਦੇ ਵਿੱਚ, ਕਿਉਂਕਿ ਚੀਜ਼ਾਂ ਜ਼ਿਆਦਾ ਨੇ। ਅਲੱਗ-ਅਲੱਗ ਜਿਵੇਂ ਅਪਾਰਟਮੈਂਟ ਬਣੇ ਹੋਏ ਨੇ, ਇੱਕ ਕਿਸੇ ਚੀਜ਼ ਦਾ ਗਾ, ਦੂਸਰੀ ਕੋਈ ਕਿਸੇ ਚੀਜ਼ ਦਾ, ਤੀਜਾ ਕਿਸੇ ਚੀਜ਼ ਦਾ। ਸੋ ਸਾਰਾ ਇੱਕੋ ਚੀਜ਼ 'ਚ ਨਹੀਂ ਬਣ ਸਕਦਾ, ਇਸ ਕਰਕੇ ਇਹਨੂੰ ਡਿਵਾਈਡ ਕਰਾਂਗੇ। ਸੋ ਮਿਊਜ਼ੀਅਮ ਬਹੁਤ ਵੱਡਾ ਹੈਗਾ, ਤੁਸੀਂ ਦੇਖ ਸਕਦੇ ਹੋ ਇੱਥੋਂ ਲੈ ਕੇ ਤੇ ਓਨਾ ਹੀ ਜ਼ਿਆਦਾ ਪਿੱਛੇ ਆ, ਉਹ ਪਿੱਛੇ ਆਹ ਦੇਖੋ ਸਾਰਾ ਇਹ ਮਿਊਜ਼ੀਅਮ ਆ, ਠੀਕ ਹੈ ਜੀ। ਤੇ ਬਹੁਤ ਪੁਰਾਣੀ ਚੀਜ਼ਾਂ ਨੇਗੀਆਂ, ਡਾਇਨਾਸੌਰ ਦੀਆਂ ਹੱਡੀਆਂ ਤੋਂ ਲੈ ਕੇ ਕੈਨੇਡਾ ਦੇ ਉਹ। Thank you, ਬੰਦੇ ਨੇ ਕਾਰਾਂ ਰੋਕੀਆਂ ਆਪਣੇ ਲਈ, thank you. Ki
Hello.
ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਮਿਊਜ਼ੀਅਮ ਦਿਖਾਉਂਦਾ ਮੈਂ ਤੁਹਾਨੂੰ, ਠੀਕ ਹੈ ਜੀ। ਹਾਂਜੀ, ਆਪਾਂ ਆ ਗਏ ਹਾਂ ਅਲਬਰਟਾ ਮਿਊਜ਼ੀਅਮ ਵਿੱਚ ਤੇ ਆਪਣਾ ਆਓ ਭਗਤ ਹੋ ਚੁੱਕੀ ਜੀ। Hi, hi ma'am. Yeah, is open?
Yes, it's open.
Okay. And where's going?
This is the way to the admission table. You go straight down there.
Yeah. Okay.
And this way.
Okay, thank you ma'am, thank you.
Welcome, yeah.
Thank you. So ਆਪਾਂ ਹੁਣ ਚੱਲਦੇ ਹਾਂ ਜੀ ਤੇ ਕੱਲੀ ਕੱਲੀ ਚੀਜ਼ ਬਹੁਤ ਪਿਆਰ ਨਾਲ ਦਿਖਾਊਂਗਾ ਤੇ ਚੰਗੇ ਤਰੀਕੇ ਨਾਲ ਦਿਖਾਊਂਗਾ। ਆਪਣੀ ਸਵਾਗਤ ਹੈ ਜਿਹੜਾ ਪਹਿਲਾਂ ਹੀ ਤੁਹਾਨੂੰ ਇੱਕ ਝਲਕ, ਆਪਾਂ ਕਹਿੰਦੇ ਨਾ ਫਿਲਮ ਦਿਖਾਉਣ ਤੋਂ ਪਹਿਲਾਂ ਇੱਕ ਟ੍ਰੇਲਰ ਲਾਂਚ ਹੁੰਦਾ ਹੁੰਦਾ, ਉਸੇ ਤਰ੍ਹਾਂ ਇੱਕ ਇਦਾਂ ਦਾ ਇਹ ਆਪਣਾ ਟ੍ਰੇਲਰ। ਇੱਥੇ ਤੁਹਾਨੂੰ ਸਾਰੀਆਂ ਇਨਫੋਰਮੇਸ਼ਨਾਂ ਮਿਲਣੀਆਂ, ਇਹ ਕਿੱਦਾਂ ਮਿਲਿਆ ਸੀਗਾ। ਬਾਅਦ 'ਚ ਇਸ 'ਤੇ ਕੈਮੀਕਲ ਲਗਾ ਕੇ ਇਸ ਨੂੰ ਸਾਫ਼ ਰੱਖਿਆ ਗਿਆ, ਸਾਫ਼ ਕੀਤਾ ਗਿਆ। ਇਹ ਪੁਰਾਣੇ ਆ, ਇਹ ਜਿਹੜਾ ਹੋਊਗਾ ਨਾ, ਇਹ ਜੋ ਹੋਊਗਾ ਇਹ ਅਸਲੀ ਹੋਊਗਾ। ਤਾਂ ਹੀ ਤੁਹਾਨੂੰ ਮੈਂ ਕਹਿ ਰਿਹਾ ਵੀਡੀਓ ਬਹੁਤ ਜ਼ਿਆਦਾ ਸੋਹਣੀ ਬਣਨੀ ਹੈ, ਠੀਕ ਹੈ, ਦੇਖਦੇ ਰਹੋ। ਆਪਾਂ ਨੂੰ ਸਟਾਰਟਿੰਗ ਦੇ ਵਿੱਚ ਇੱਥੋਂ ਟਿਕਟ ਲੈਣੀ ਪੈਣੀ ਆ, ਆਪਣੀ ਐਂਟਰੀ ਫੀਸ ਹੋ ਜਾਣੀ ਆ, ਉਸ ਤੋਂ ਬਾਅਦ ਆਪਾਂ ਅੰਦਰ ਚੱਲਾਂਗੇ। ਹਾਂਜੀ, ਮਿਊਜ਼ੀਅਮ ਦੇ ਵਿੱਚ ਆ ਗਏ ਆ ਤੇ ਸਟਾਰਟਿੰਗ ਦੇ ਵਿੱਚ ਹੀ ਇਹਨਾਂ ਨੇ ਡਰਾਤਾ ਸੀਗਾ। ਇਹ ਕਹਿੰਦੇ ਨਾ ਤੁਸੀਂ ਕਿਸੇ ਦਾ ਅਸੀਂ ਕੈਮਰਾ ਅਲਾਉ ਨਹੀਂ ਕਰ ਸਕਦੇ। ਫਿਰ ਉਹਨੂੰ ਆਖਿਆ, ਮੈਂ ਕਿਹਾ ਜੀ ਮੇਰਾ ਤਾਂ ਪਰਪਸ ਹੀ ਇਹੀ ਹੈ, ਮੈਂ ਵੀਡੀਓ ਬਣਾਉਣ ਵਾਸਤੇ ਆਇਆ, ਨਹੀਂ ਅਦਰਵਾਈਜ਼ ਮੈਂ ਤਾਂ ਕੀ ਦੇਖਣਾ ਇੰਨਾ। ਸੋ ਇਹ ਕਹਿੰਦੇ ਚਲੋ ਠੀਕ ਹੈ, ਅਸੀਂ ਅਲਾਉ ਕਰ ਦਿੰਦੇ ਹਾਂ, ਬਟ ਤੁਸੀਂ ਕਿਸੇ ਪਰਸਨ ਦਾ ਫੇਸ ਨਹੀਂ ਲੈ ਕੇ ਆ ਸਕਦੇ। ਮੈਂ ਕਿਹਾ ਠੀਕ ਹੈ ਜੀ, ਕਿਉਂਕਿ ਇੱਥੇ ਪ੍ਰਾਈਵੇਸੀ ਆ। ਆਪਣੇ ਵਾਲੇ ਬੰਦੇ ਤਾਂ ਵਿੱਚ ਵੱਸਦੇ ਫਿਰਦੇ ਹੁੰਦੇ ਵੀ ਵੀਡੀਓ ਚ ਲੈ ਲਾ, ਵੀਡੀਓ ਚ ਲੈ ਲਾ। ਇੱਥੇ ਥੋੜ੍ਹਾ ਜਿਹਾ ਬਾਹਰਲੇ ਮੁਲਕ 'ਚ ਇਦਾਂ ਹੀ ਆ, ਆਪਾਂ ਨਹੀਂ ਕਿਸੇ ਨੂੰ ਸ਼ੋਅ ਕਰ ਸਕਦੇ। ਸੋ ਵਟ ਆਪਾਂ ਅੱਗੇ ਕਰਦੇ ਕੰਟੀਨਿਊ। ਮੈਨੂੰ ਟਿਕਟ ਮਿਲੀ ਆ, ਇਸ ਨੂੰ ਤੁਸੀਂ ਰੱਖਣੀ ਹੁੰਦੀ ਹੈ, ਇਹੀ ਜਗ੍ਹਾ 'ਤੇ ਲਾਉਣੀ ਹੁੰਦੀ ਹੈ। ਇਹਨਾਂ ਨੇ ਕਿਹਾ ਹੈਗਾ ਬਈ ਤੁਹਾਨੂੰ ਐਂਟਰ ਕਰਨ ਦੇ ਦੇਣਗੇ, ਕਿਉਂਕਿ ਅੱਗੇ ਉਹ ਬਣੇ ਹੋਏ ਨਾ, ਹਿੱਸੇ ਬਣੇ ਹੋਏ ਆ, ਅੱਗੇ ਕਿਸੇ ਨੂੰ ਐਂਟਰੀ ਹੋਈ ਜਾਊਗੀ। ਤੁਹਾਡੇ ਲੱਗਿਆ ਹੋਣਾ ਚਾਹੀਦਾ, ਮੈਂ ਲਾ ਲਿਆ ਜਮਾ ਹਿੱਕ 'ਤੇ। ਹੁਣ ਆਪਾਂ ਅੱਗੇ ਚੱਲਦੇ ਹਾਂ, ਸਟਾਰਟ ਕਰਦੇ ਹਾਂ ਮਿਊਜ਼ੀਅਮ ਦੇ ਵਿੱਚ। ਆ ਗਏ ਹਾਂ ਜੀ ਆਪਾਂ ਅੰਦਰ। ਇੱਥੇ ਤੁਹਾਨੂੰ ਮਿਲੂਗਾ ਦੇਖਣ ਨੂੰ ਇੱਥੋਂ ਦੀਆਂ ਪੁਰਾਣੀਆਂ ਚੀਜ਼ਾਂ, ਜਿਹੜੀਆਂ ਇੱਥੇ ਦੀਆਂ ਫਸਲ ਨੇਗੀਆਂ, ਇੱਥੇ ਦੇ ਕੀੜੇ ਮਕੌੜੇ ਨੇਗੇ ਸਾਰੇ ਇਨਸੈਕਟ, ਮਤਲਬ ਛੋਟੀ ਤੋਂ ਛੋਟੀ ਚੀਜ਼, ਮਿੱਟੀ ਵਾਲੀ ਚੀਜ਼, ਠੀਕ ਹੈ। ਇਹ ਤੁਹਾਨੂੰ ਪੁਰਾਣੀ ਤੋਂ ਪੁਰਾਣੀ, ਜਿਵੇਂ ਆਪਾਂ ਕਹਿੰਦੇ ਨਾ ਆਪਣੇ ਮਿਊਜ਼ੀਅਮਾਂ ਦੇ ਵਿੱਚ, ਆਪਣੇ ਇੰਡੀਆ ਦੇ ਵਿੱਚ ਬੀਜ ਹੁੰਦੇ ਨੇ, ਫਸਲਾਂ ਦੇ ਬੀਜ ਹੁੰਦੇ ਨੇ ਉਹਨਾਂ ਦੇ, ਇੱਥੇ ਜਿਵੇਂ ਜਾਨਵਰਾਂ ਦੇ ਮਿੱਟੀ, ਪੁਰਾਣੀ ਮਿੱਟੀ ਆ। ਹੁਣ ਮੈਂ ਤੁਹਾਨੂੰ ਦਿਖਾਈ ਦਿੰਦਾ, ਠੀਕ ਹੈ, ਇੱਕ ਮਿੰਟ। ਇਹਦੇ ਵਿੱਚ ਤੁਸੀਂ ਜ਼ਰੂਰੀ ਨਹੀਂ ਹੈਗਾ ਵੀ ਇਹਦੇ ਵਿੱਚ ਬੀਜ ਨੇ, ਇਹਦੇ ਅੰਦਰ ਜਾਨਵਰ ਵੀ ਹੋ ਸਕਦੇ ਆ। ਲਾਈਕ ਆਹ ਹੁਣ ਕਹਿੰਦੇ ਆਹ ਜਾਨਵਰ ਸਾਲਾ ਕੀੜਾ ਜਿਹਾ ਕਿਹੜਾ ਇਹ ਇਹਦੇ ਅੰਦਰ ਹੋਊਗਾ। ਸੋ ਆਹ ਬੈਠਾ, ਇਹ ਅਸਲੀ ਨੇ, ਇਹ ਐ ਨਹੀਂ ਹੈਗਾ ਵੀ ਨਕਲੀ ਰੱਖੇ ਹੋਏ ਨੇ, ਇਹ ਅਸਲੀ ਨੇ। ਹੁਣ ਤੁਸੀਂ ਇਹਨੂੰ ਦੇਖ ਲਿਓ, ਇਹ ਸੀ ਆਹ ਸੀਗੇ। ਠੀਕ ਹੈ ਜੀ, ਤੁਹਾਨੂੰ ਮੈਂ ਹੋਰ ਦਿਖਾਉਣਾ, ਬਹੁਤ ਇੰਟਰਸਟਿੰਗ ਚੀਜ਼ਾਂ ਨੇ ਆਪਾਂ ਜੇ ਅੱਗੇ। ਆ ਬੈਠਾ ਦੇਖੀ, It's good. ਇਹ ਤਾਂ ਸੰਸਾਰ ਬਹੁਤ ਵੱਡਾ, ਬੜਾ ਵੱਡਾ ਸੰਸਾਰ ਆ। ਐਡੇ ਵੱਡੇ ਸੰਸਾਰ ਵਿੱਚ ਨਾ ਬਹੁਤ ਪ੍ਰਜਾਤੀਆਂ ਨੇ। ਇਹ ਤੁਸੀਂ ਕਿੰਨੀਆਂ ਜੂਨਾਂ ਲੈ ਕੇ ਬੰਦਾ ਇਨਸਾਨ ਬਣਦਾ ਤੇ ਕਿੰਨੀਆਂ ਜੂਨਾਂ ਤੋਂ ਤੁਸੀਂ ਅੱਖਾਂ ਨਾਲ ਦੇਖ ਸਕਦੇ ਹੋ ਆਪਦੀਆਂ, ਹਨਾ, ਕਿੱਦਾਂ ਕਿੱਦਾਂ ਦੇ ਨੇਗੇ। ਤੁਸੀਂ ਤੁਹਾਡੇ ਦਿਮਾਗ ਦੇ, ਆਪਣੇ ਦਿਮਾਗ ਦੇ ਵਿੱਚ ਥੋਟ ਤੋਂ ਪਰਾਂ ਹੋਣਗੀਆਂ ਗੱਲਾਂ ਵੀ ਇੱਦਾਂ ਦੇ ਕੀੜੇ ਵੀ ਹੋ ਸਕਦੇ ਆ, ਇੱਦਾਂ ਦੇ ਕੀੜੇ ਮਕੌੜੇ ਵੀ ਹੋ ਸਕਦੇ ਆ। ਦੇਖੋ ਆਹ ਫੌਜੀਆਂ ਵਰਗਾ, ਠੀਕ ਹੈ। ਸੋ ਇਹ ਬੈਠਾ ਹੋਣਾ ਇੱਥੇ ਅੰਦਰ ਕਿਤੇ ਲੁਕਿਆ, ਕਿੱਥੇ ਆ ਦਿੰਦੀ ਨਹੀਂ। ਇਹ ਅੰਦਰ ਵੜ ਜਾਂਦੇ ਨਾ ਸਾਰੇ, ਜਿਉਂਦੇ ਨੇ। ਇੱਥੇ ਬੈਠਾ ਹੋਊਗਾ ਜੀ ਕਿਤੇ, ਦਿਖਾਉਂਦਾ ਤੁਹਾਨੂੰ ਮੈਂ ਚਾਰੇ ਪਾਸੇ। ਸਾਲਾ ਮਿਲਿਆ ਨਹੀਂ, ਕਿੱਧਰ ਗਿਆ ਓਏ? ਚਲੋ ਅੱਗੇ ਵਧਦੇ ਹਾਂ ਆਪਾਂ। ਇਹ ਲੁਕਿਆ ਬੈਠਾ, ਸੁੱਤਾ ਪਿਆ ਹੋਣਾ। ਇਹ ਚੀਜ਼ਾਂ ਨੂੰ ਕੈਨੇਡਾ ਸਾਂਭ ਕੇ ਰੱਖਦਾ, ਕਿਉਂਕਿ ਇਹ ਜੇ ਬਣਦੀਆਂ ਨੇ, ਜੇ ਇਹਨਾਂ ਦਾ ਜਨਮ ਹੋਇਆ ਤਾਂ ਇਹਨਾਂ ਦਾ ਅੰਤ ਵੀ ਆ। ਹਰੇਕ ਚੀਜ਼ ਦਾ ਅੰਤ ਹੁੰਦਾ, ਜਿਵੇਂ ਡਾਇਨਾਸੌਰ ਬਣੇ ਉਹ ਸੀ, ਉਹਨਾਂ ਦਾ ਵੀ ਅੰਤ ਹੋਇਆ। ਸੋ ਇੱਦਾਂ ਹਨਾ, ਤੁਹਾਨੂੰ ਮੈਂ ਵੱਖਰੀ ਚੀਜ਼ ਦਿਖਾਉਣਾ ਜਿਹੜੀ ਵੱਖਰੀ ਜਿਹੀ ਹੋਵੇ। ਆਹ ਦੇਖੋ, ਆਹ ਦੇਖੋ, ਆਹ ਪੱਤਿਆਂ ਵਰਗਾ ਕੀੜੇ। ਠੀਕ ਹੈ ਜੀ, ਇਹ ਤੁਹਾਨੂੰ ਇੱਥੇ ਮਿਲਣਗੇ। ਆਹ ਲੈ, ਕੋਈ ਕਹਿ ਦੂਗਾ, ਕੌਣ ਕਹਿ ਦੂਗਾ ਵੀ ਇਹ ਜਾਨਵਰ ਆ? ਪੱਤਿਆਂ ਵਾਂਗੂ ਲਿਪਿਆ ਪਿਆ, ਐਂ ਲੱਗਦਾ ਸੁੱਕਾ ਪੱਤਾ ਹੁੰਦਾ। ਸੋ ਬਟ ਇਹ ਜਾਨਵਰ ਆ, ਪੁੱਠਾ ਲਮਕਿਆ ਪਿਆ। ਉਹਦਾ ਮੂੰਹ ਆ, ਆਹ ਦੇਖੋ ਇਹਦਾ ਮੂੰਹ। ਰੱਬ ਦਾ ਘੋੜਾ ਤੁਰਿਆ ਫਿਰਦਾ। ਆਪਣੇ ਇੰਡੀਆ 'ਚ ਇਹਨੂੰ ਰੱਬ ਦਾ ਘੋੜਾ ਕਹਿੰਦੇ, ਤੇ ਰੱਬ ਦਾ ਘੋੜਾ ਵੀ ਹੈਗਾ। ਹੋਰ ਨਾ ਤੁਹਾਨੂੰ, ਬਟ ਇਹ ਰੱਬ ਦਾ ਘੋੜਾ ਕੋਈ ਜ਼ਿਆਦਾ ਵੱਡਾ ਲੱਗਦਾ ਬਾਈ ਮੈਨੂੰ। ਆ ਦੇਖਿਓ, ਇਹ ਕੋਈ ਜ਼ਿਆਦਾ ਵੱਡਾ ਨਹੀਂ। ਕਿੱਦਾਂ ਕਿੱਦਾਂ ਦੀ ਪ੍ਰਜਾਤੀ ਆ, ਕਿੱਦਾਂ ਕਿੱਦਾਂ ਦੀ ਪ੍ਰਜਾਤੀ ਆ, ਪੱਤਿਆਂ ਦੇ ਨਾਲ ਰਲੀ ਜਾਂਦੀ ਆ, ਪੱਤਿਆਂ ਵਾਲੀ ਸਕਿਨ। ਦੇਖੋ, ਆਹ ਦੇਖੋ, ਆਹ ਪ੍ਰਜਾਤੀ ਆਹ ਸੀ। ਇਸ ਐਂਗਲ ਤੋਂ ਦਿਖਾਵਾਂ, ਆਹ ਦੇਖੋ। ਇੱਕ ਚੀਜ਼ ਹੋਰ ਪਤਾ ਲੱਗੀ ਆ, ਇਹ ਜੀ ਇੱਥੋਂ ਦੇ ਕੈਨੇਡਾ ਦੇ ਨਹੀਂ ਹੈਗੇ ਗੇ, ਅੱਡ ਅੱਡ ਦੇਸ਼ਾਂ ਦੇ ਵਿੱਚ, ਦੇਸ਼ਾਂ ਦੀ ਗੱਲ ਕਰ ਰਿਹਾ ਮੈਂ, ਸ਼ਹਿਰਾਂ ਦੀ ਜ਼ਿਲ੍ਹਿਆਂ ਦੀ ਗੱਲ ਨਹੀਂ ਕਰ ਰਿਹਾ। ਅੱਡ ਅੱਡ ਦੇਸ਼ਾਂ ਵਿੱਚ ਜਿੱਥੇ ਜਿੱਥੇ ਜਿਹੜਾ ਜੀਅ ਪਾਇਆ ਜਾਂਦਾ, ਸਾਰਾ ਕੀੜਾ ਇੱਥੋਂ ਉੱਥੋਂ ਚੱਕ ਕੇ ਇੱਥੇ ਲਿਆਂਦਾ ਗਿਆ। ਆ ਦੇਖੋ, ਇਹ ਲੇਕਸ ਦੇ ਵਿੱਚ ਪਾਇਆ ਜਾਂਦਾ, ਇਹ ਪਾਣੀ ਵਾਲਾ ਰੀਵਰਾਂ ਦੇ ਵਿੱਚ ਹੁੰਦਾ ਗਾ। ਠੀਕ ਹੈ ਜੀ, ਆਹ ਵਾਲਾ ਗਾ। ਇੱਥੇ ਦਿਖਾਵਾਂ ਤੁਹਾਨੂੰ, ਉਹ ਬੈਠਾ, ਉਹ ਅੰਦਰ ਬੈਠਾ। ਅੱਡ ਅੱਡ ਸ਼ਹਿਰਾਂ ਤੋਂ, ਅੱਡ ਅੱਡ ਦੇਸ਼ਾਂ ਤੋਂ, ਉਹਨਾਂ ਦੇ ਪਾਣੀਆਂ ਚੋਂ, ਮਿੱਟੀਆਂ ਚੋਂ ਕੱਢ ਕੇ ਲਿਆਂਦੇ ਗਏ ਨੇ ਕੀੜੇ ਤੇ ਇੱਥੇ ਰੱਖੇ ਗਏ ਨੇ। ਕਿੱਡੀ ਵੱਡੀ ਗੱਲ ਹੈ।
I think that's a bit of a breeding pile. I think they're making a lot of babies right now. And also it's daytime and they're more nocturnal than they are daytime.
ਸੋ ਇਹ ਹੈਗਾ ਪਤੰਦਰਾ।
Yes.
ਕਿੱਥੇ ਬੈਠਾ?
So sometimes
ਵਿਚਾਰੇ ਸਾਰੇ ਲੱਭਦੇ ਫਿਰਦੇ ਆ ਇੱਕ ਦੂਜੇ ਨੂੰ, ਕਿੱਥੇ ਲੁਕੇ ਬੈਠੇ ਆ, ਸਾਰੇ ਲੁਕੇ ਬੈਠੇ ਆ, ਪਤਾ ਨਹੀਂ ਕਿੱਥੇ ਹੋਊਗਾ।
This is just the molt of a So as they get bigger,
ਆਹ ਦੇਖੋ ਮੱਕੜੀ,
kind of similar, made out of similar elements.
is the spider. ਕਿੱਥੇ ਆ ਓਏ? I think ਆਹੀ ਹੈ, ਛੋਟੀ ਜਿਹੀ, ਪਰ ਮਰੀ ਪਈ ਹੈ। ਮਰੀ ਨਹੀਂ, ਜਿਉਂਦੀ ਹੋਊਗੀ।
Very similar to us, they just have their bones
ਕਹਿੰਦੇ ਚਿੱਟੀਆਂ ਅੱਖਾਂ ਵਾਲਾ ਕਾਤਲ ਕਿਹਾ ਜਾਂਦਾ ਇਹਨੂੰ। ਇਹ ਨੋਚਦਾ ਸਕਿੰਨਾਂ ਨੂੰ, ਚਾਹੇ ਇਨਸਾਨ ਕਿਉਂ ਨਾ ਹੋਵੇ, ਇਹਨੂੰ ਥੋੜ੍ਹਾ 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 ਕਰਕੇ ਖਾ ਜਾਊਗਾ, ਇੰਨਾ ਖਤਰਨਾਕ ਹੈ।
Oh, is that what that means?
Mark ਵੀ ਲੱਗਿਆ ਹੋਇਆ, ਟੱਚ ਨਹੀਂ ਕਰਨਾ ਤੁਸੀਂ।
Yeah, not out today. We don't have any right now.
ਦੇਖ ਲਓ,
But there is another
ਛੋਟੇ ਨੇ ਪਰ ਖਤਰਨਾਕ ਬਹੁਤ ਨੇ।
These ones are the Mexican
ਕੀੜਿਆਂ ਨੂੰ ਇਹਨਾਂ ਦਾ ਸਟਾਫ ਹੈ ਜਿਹੜਾ ਕੀੜਿਆਂ ਨੂੰ ਖਵਾਉਣ ਵਾਸਤੇ ਉੱਥੇ ਆਹ ਦੇਖੋ ਫਰੂਟ ਵਗੈਰਾ ਰੱਖੇ ਜਾਂਦੇ ਨੇ, ਇਹ ਕੀੜੇ ਵਗੈਰਾ ਖਾਂਦੇ ਆ ਸਾਰੇ।
Black widow. Black widow spiders, you'll find them all over.
ਮੈਂ ਹੁਣ ਗੌਰ ਤੋਂ ਟਾਈਮ ਲੱਗਦਾ ਦੇਖਣ 'ਚ, ਪਰ ਹੁਣ ਮੈਂ ਗੌਰ ਨਾਲ ਚੀਜ਼ ਸਮਝ ਰਿਹਾ ਹੈਗਾ ਇੱਥੇ, ਹਨਾ। ਬਹੁਤ ਖਤਰਨਾਕ ਕੀੜੇ ਵੀ ਪਏ ਨੇ ਇੱਥੇ, ਤੁਹਾਨੂੰ ਹੋਰ ਦਿਖਾਉਂਦਾ ਮੈਂ। ਤੁਹਾਨੂੰ ਦੇਖਣ 'ਚ ਇਹ ਚਿਚੜੀ ਲੱਗਦੀ ਹੋਊਗੀ ਵੀ ਚਿਚੜੀ ਵਗੈਰਾ, ਬਟ ਇਹ ਮਲੇਸ਼ੀਆ ਦੇ ਵਿੱਚ ਪਾਈ ਜਾਂਦੀ ਹੈ। ਇਹ ਜੀ ਹੈ ਜਿਹੜਾ ਮਲੇਸ਼ੀਆ ਦੇ ਵਿੱਚ ਪਾਇਆ ਜਾਂਦਾ ਹੈਗਾ ਤੇ ਇਹ ਦਿਨੇ ਸੌਂਦਾ ਹੈਗਾ, ਰਾਤ ਨੂੰ ਨਿਕਲਦਾ ਡੱਡੂਆਂ ਨਾਲ। ਤੇ ਸ਼ਿਕਾਰ ਤੁਹਾਨੂੰ ਪਤਾ ਕਿਹਨਾਂ ਦਾ ਕਰਦਾ? ਇਕੱਲਾ ਡੱਡੂਆਂ ਤੇ ਛਿਪਕਲੀਆਂ ਦਾ। ਸੁੱਤੇ ਪਏ ਨੂੰ ਡੰਡ ਮਾਰਦਾ। ਉਹ ਚਿਚੜੀਆਂ ਲੱਗਦੀਆਂ ਪਰ ਖਤਰਨਾਕ ਨੇ। ਛੋਟਾ ਦੇਖ ਕੇ ਪੰਗਾ ਨਾ ਲਿਓ, ਚੀਜ਼ ਕਿੱਡੀ ਖਤਰਨਾਕ ਹੋ ਸਕਦੀ ਹੈ ਆਪਣੇ ਬਾਰੇ ਕੁਛ ਨਹੀਂ ਪਤਾ। ਚੀਜ਼ 'ਤੇ ਨਾ ਜਾਇਓ, ਸਾਈਜ਼ 'ਤੇ ਨਾ, ਸਾਈਜ਼ ਮੈਟਰ ਨਹੀਂ ਕਰਦਾ। ਇੱਥੇ ਪਤਾ ਲੱਗਦਾ ਸਾਈਜ਼ ਮੈਟਰ ਨਹੀਂ ਕਰਦਾ, ਚੀਜ਼ ਮੈਟਰ ਕਰਦੀ ਹੈ ਕਿੰਨੀ ਖਤਰਨਾਕ ਆ। ਤੇ ਸਾਰੇ ਦੇ ਸਾਰੇ ਜਿੰਨੇ ਇੱਥੇ ਪਏ ਨੇਗੇ, ਮਤਲਬ ਕਹਿ ਦਈਏ ਜੇ ਇਹ ਲਿਖਿਆ ਹੋਇਆ ਹੈਗਾ ਇਹਦੇ ਵਿੱਚ ਵੀ ਜਿੰਨੇ ਇੱਥੇ 10-15 ਜਾਨਵਰ ਪਏ ਨੇ ਐਗਜ਼ਾਮਪਲ ਤੌਰ 'ਤੇ, ਉਹਨਾਂ ਵਿੱਚੋਂ 7-8 ਜ਼ਹਿਰੀਲੇ ਨੇ, ਤਾਂ ਦੂਰ ਰਹੋ, don't touch. Like ਇੱਦਾਂ ਦੇਖੋ, ਇਸ ਨੂੰ ਟੱਚ ਨਹੀਂ ਕਰ ਸਕਦੇ, ਠੀਕ ਹੈ। ਇਹ ਜੀ ਯੂਰੋਪੀਅਨ ਦੀ ਮੱਕੜੀ ਆ, ਯੂਰਪ ਦੇ ਵਿੱਚ ਪਾਈ ਜਾਂਦੀ ਆ, ਬਟ ਇਹ ਕੀ ਕਹਿੰਦੇ ਆ ਵੀ ਨਾ, ਤੁਹਾਨੂੰ ਦਿਖਾਵਾਂ ਕਿੱਥੇ ਆ ਇਹ, ਖੜ੍ਹ ਜਾਓ। ਤੁਹਾਨੂੰ ਦੇਖ ਸਕਦੇ ਹੋਵੋਗੇ ਤੁਸੀਂ, ਇਹ ਉਹ ਲਮਕਿਆ ਲਮਕਿਆ ਹੋਇਆ ਉਹ ਸੀਗਾ, ਠੀਕ ਹੈ। ਇਹ ਮੱਕੜੀ ਹੈ ਜਿਹੜੀ ਯੂਰਪ ਦੇ ਵਿੱਚ ਪਾਈ ਜਾਂਦੀ ਹੈ। ਯੂਰਪ ਦੇ ਵਿੱਚ ਇਹ ਇੰਨੀ ਜ਼ਿਆਦਾ ਨੁਕਸਾਨਦਾਇਕ ਨਹੀਂ ਹੈਗੀ, ਬਟ ਇਹ ਭਾਰੀ ਵਜ਼ਨ 'ਚ ਰੱਖੀ ਜਾਂਦੀ, ਮਤਲਬ ਇਹਦਾ weight ਆਮ ਮੱਕੜੀਆਂ ਨਾਲੋਂ ਜ਼ਿਆਦਾ ਭਾਰੀ ਆ। ਕਹਿੰਦੇ ਇਹ ਜੋ ਕੀੜਾ ਇਹ ਕੋਕਰੋਚ ਆ, ਇਹ ਜ਼ਿਆਦਾਤਰ ਨਾ ਮਤਲਬ ਜਿਹੜੇ ਆਪਣੇ ਕੋਕਰੋਚ ਨੇ ਇਹ, ਕਿਉਂਕਿ ਹੁਣ ਜਿਵੇਂ ਜਿਵੇਂ ਆਪਾਂ ਚੀਜ਼ਾਂ ਜਾਂਦੇ ਪਤਾ ਲੱਗ ਜਾਂਦਾ, ਨੌਲੇਜ ਮਿਲਦੀ, ਹੁਣ ਨਵੀਂ ਚੀਜ਼ ਸਿੱਖਣ ਨੂੰ ਮਿਲੀ ਹੈ। ਕੋਕਰੋਚ ਆ ਜਿਹੜੇ ਇਹ ਗਰਮੀਆਂ 'ਚ ਨਿਕਲਦੇ ਨੇ ਜਿੱਥੇ ਗਰਮੈਸ਼ ਹੋਵੇ, ਠੀਕ ਹੈ। ਇਹ ਜਿਹੜੇ ਇੰਨੇ ਖਤਰਨਾਕ ਹੁੰਦੇ ਨੇ, ਬਸ ਸਿਰਫ ਇਹਨਾਂ ਖਤਰਾ ਇੰਨਾ ਵੀ ਉਹਦੇ ਸਾਹ ਨਾਲ ਇਹ ਇੱਦਾਂ ਦੀ ਆਵਾਜ਼ ਕੱਢਦੇ ਨੇ। ਇਹ ਵਾਲਾ, ਇਹ ਕੀੜੇ ਦੀ ਗੱਲ ਕਰ ਰਹੇ ਹਾਂ, ਇਹ ਸਾਹ ਨਾਲ ਇੱਦਾਂ ਦੀ ਆਵਾਜ਼ ਕੱਢਦਾ ਹੈਗਾ ਜਿੱਦਾਂ ਸੱਪ ਹੋਵੇ, ਉਹਦੇ ਨਾਲ ਹੋਰ ਕੀੜਿਆਂ ਨੂੰ ਡਰਾਉਂਦਾ। ਸੱਪ ਤੋਂ ਗੱਲ ਯਾਦ ਆਈ ਮੈਨੂੰ, ਸੱਪ ਤੋਂ ਡਰ ਬਹੁਤ ਲੱਗਦਾ ਤੇ ਸੱਪ ਵੀ ਇੱਥੇ ਹੋਣਾ ਚਾਹੀਦਾ, ਹੋਊਗਾ ਜ਼ਰੂਰ, ਬਟ ਇਹ ਕੀੜਿਆਂ ਦਾ ਗੱਲ ਆ। ਆਪਾਂ ਕਿਤੇ ਹੋਰ ਚੱਲਦੇ ਹਾਂ ਹੁਣ, ਠੀਕ ਆ। ਪਹਿਲਾਂ ਇਹਨੂੰ ਕਲੀਅਰ ਕਰ ਲਈਏ ਸਾਰਾ, ਤੁਹਾਨੂੰ ਦਿਖਾ ਦਈਏ ਵੀ ਕੋਈ ਚੀਜ਼ ਰਹਿ ਨਾ ਜਾਵੇ।
ਦੁਨੀਆ ਦੇ ਵਿੱਚ ਜੇ ਕੀੜੇ ਨੇਗੇ ਤਾਂ ਢੀਠ ਕੀੜੇ ਵੀ ਹੈਗੇ ਨੇ, ਜਿਹੜੇ ਢੀਠ ਨੇ, ਇੱਕ ਨੰਬਰ ਦੇ ਢੀਠ। ਢੀਠ ਕੀੜਿਆਂ ਵਿੱਚੋਂ ਆਉਂਦਾ ਜੀ ਆਹ ਵਾਲਾ ਕੀੜਾ ਆਪਣਾ, ਜਿਹਦੇ ਆਪਾਂ ਗੱਲ ਕਰ ਸਕਦੇ ਹਾਂ। ਤੇ ਇਹ ਕੀੜਾ ਐਡਾ ਢੀਠ ਆ ਕਿ ਇਹ ਹੋਰ ਚੀਜ਼ਾਂ ਖਾਂਦਾ ਨਹੀਂ। ਪਤਾ ਕੀ ਕਰਦਾ? ਫਰੂਟ ਚੀਰਿਆ ਹੋਇਆ, ਬਟ ਇਹ ਫਰੂਟ ਜਿਹੜਾ ਇੱਥੇ ਪਿਆ ਗਾ, ਇਹ ਇਹਨਾਂ ਵਾਸਤੇ ਨਹੀਂ ਹੈਗਾ। ਇਹ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਗਾ ਕੀੜੀਆਂ ਵਾਸਤੇ, ਠੀਕ ਹੈ। ਤੇ ਇਹ ਕੀੜੀਆਂ ਪਹਿਲਾਂ ਫਰੂਟ ਖਾਂਦੀਆਂ, ਉਹ ਸਹੀ ਹੁੰਦੀਆਂ, ਬਾਅਦ 'ਚੋਂ ਇਹ ਕੀੜੀਆਂ ਨੂੰ ਖਾਂਦੇ ਨੇ। ਫਰੂਟ ਵਗੈਰਾ ਨਹੀਂ ਖਾਂਦੇ, ਇਹ ਖਾਂਦੇ ਕੀੜੀਆਂ ਨੇ ਇਕੱਲੀਆਂ। ਤਾਂ ਇਸ ਵਾਸਤੇ ਇਹਨਾਂ ਖਾਣ ਵਾਸਤੇ ਇਕੱਲੀਆਂ ਕੀੜੀਆਂ ਰੱਖੀਆਂ ਗਈਆਂ ਨੇ ਇਹਨਾਂ ਦੇ ਲਈ। ਦੇਖੋ ਆ ਬੈਠਾ, ਐਡਾ ਕੁ ਬੇਸ਼ਰਮ ਹੈ ਇਹ, ਐਡਾ ਕੁ ਬੇਸ਼ਰਮ ਆ, ਫਰੂਟ ਨਹੀਂ ਖਾਂਦਾ, ਕੀੜੀਆਂ ਖਾਂਦਾ। ਆਹ ਦੇਖੋ, ਦੋ, ਤਿੰਨ, ਚਾਰ, ਹੋਰ ਵੀ ਹੋ ਸਕਦੇ ਆ, ਅੰਦਰ ਹੋਣਗੇ, ਸੁੱਤੇ ਵੀ ਹੋ ਸਕਦੇ ਆ। ਆਹ ਮਿੱਟੀ ਦੇਖੋ, ਇੱਦਾਂ ਇੱਦਾਂ ਦੇ ਜੀਵ ਨੇ। ਸੁਣੋ, ਜ਼ਰੂਰੀ ਥੋੜ੍ਹੀ ਵੀ ਲੱਛਣ ਹੀ ਬੰਦਾ ਹੀ ਕਰਦਾ, ਲੱਛਣ ਸਾਰੇ ਚੀਜ਼ਾਂ ਹੀ ਕਰਦੀਆਂ। ਉਹ ਮੱਛੀ ਕਿੰਨੀ ਸੋਹਣੀ ਆ ਓਏ। ਆਹ ਦੇਖੋ। ਯਾਰ ਕਿੱਡੇ ਸੋਹਣੇ ਜੀਵ ਨੇ ਯਾਰ। ਵੀਰੇ ਤੁਸੀਂ ਦੇਖਦੇ ਹੋ, ਇਹ ਤੁਸੀਂ ਕਲਾਕ੍ਰਿਤੀ, ਇਹ ਆਮ ਗੱਲ ਨਹੀਂ ਹੈਗੀ ਗੀ। ਇਹਨੂੰ ਤੁਸੀਂ ਬੈਠ ਕੇ ਲਹਿਜੇ ਨਾਲ ਸੋਚੋ, ਇਹ ਆਮ ਗੱਲ ਨਹੀਂ ਬਿਲਕੁਲ ਵੀ। ਇਹ ਜੀਵ ਨੇ, ਇਹ ਜਿਉਂਦੇ ਨੇ, ਇਹ ਜਿਉਂ ਰਹੇ ਨੇ ਇਸ ਦੁਨੀਆ ਦੇ ਵਿੱਚ। ਕੋਈ ਕਹਿ ਸਕਦਾ ਇਹ ਬੰਦ ਡੱਬਾ? ਆਹ ਦੇਖੋ ਲੈ, ਤੁਹਾਡੇ ਅਕੋਰਡਿੰਗ ਜਿਹੜਾ ਹਿੱਲ ਰਿਹਾ, ਇਹ ਪਾਣੀ ਹਿਲਾ ਰਿਹਾ? ਨਹੀਂ। ਇਹਨੂੰ ਪਾਣੀ ਹਿਲਾ ਰਿਹਾ? ਜਮਾ ਨਹੀਂ ਵੀਰੇ। ਇਹ ਜੀਵ ਨੇ, ਇਹਨਾਂ 'ਚ ਜਾਨ ਹੈਗੀ ਆ। ਜਿਵੇਂ ਦਰਖਤਾਂ 'ਚ ਜਾਨ ਆ ਨਾ, ਇਹਨਾਂ 'ਚ ਵੀ ਜਾਨ ਆ, ਇਹ ਹਿੱਲ ਰਹੇ ਨੇ। ਮੱਛੀਆਂ, ਕਿੱਡੀ ਪ੍ਰਜਾਤੀ ਹੈ ਯਾਰ ਆਪਣੇ ਕੋਲ। ਇਹ ਮੱਛੀਆਂ ਦੀ। ਦੇਖਿਆ ਜੀ, ਇੱਦਾਂ ਇੱਦਾਂ ਦੀ ਚੀਜ਼ਾਂ ਪਈਆਂ ਨੇਗੀਆਂ। ਚੀਜ਼ਾਂ ਨੂੰ ਤੁਸੀਂ ਦੇਖਿਓ, ਇੱਥੇ ਆਇਓ ਜੇ ਤੁਸੀਂ, ਜਿਹੜੇ ਬੰਦੇ ਮੇਰੇ ਭਰਾ ਨੇ ਕੈਨੇਡਾ ਦੇ ਜਿਹੜੇ ਦੇਖ ਰਹੇ ਨੇ ਇੱਥੇ, ਠੀਕ ਹੈ, ਤੇ ਉਹ ਇੱਥੇ ਆ ਕੇ ਜ਼ਰੂਰ ਦੇਖਣ। ਪਰ ਜਿਹੜੇ ਮੇਰੇ ਇੰਡੀਆ ਵਾਲੇ ਭਰਾ ਨੇ, ਉਹ ਇੰਡੀਆ ਮੇਰੀ ਵੀਡੀਓ ਰਾਹੀਂ ਦੇਖ ਲੈਣ। ਤੇ ਆਪਾਂ ਹੁਣ ਚੱਲਦੇ ਹਾਂ ਅੱਗੇ।
ਅੱਗੇ ਚੈੱਕ ਕਰਦੇ ਹਾਂ, ਅੱਗੇ ਇੱਥੇ ਹੋਰ ਵੀ ਚੀਜ਼ਾਂ ਨੇਗੀਆਂ, ਉਹਦੀ ਵੀਡੀਓ ਅਲੱਗ ਬਣਨੀ ਆ। ਸੋ ਵੀਡੀਓ ਨੂੰ ਦੇਖਦੇ ਰਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰ ਦਿਓ ਤੇ ਲਾਈਕ ਜ਼ਰੂਰ ਕਰ ਦਿਓ, ਕਿ ਤੁਸੀਂ ਲਾਈਕ ਕਰੋਗੇ ਮੈਨੂੰ ਹੁੰਦਾ ਵੀ ਹਾਂ ਵੀ ਚੱਲ ਦੇਖਦੇ ਆ ਮੇਰੇ ਭਰਾ। ਠੀਕ ਹੈ ਜੀ, ਤੇ ਆਪਾਂ ਹੁਣ ਅੱਗੇ ਚੱਲਦੇ ਹਾਂ। ਹੁਣ ਨਵੀਂ ਵੀਡੀਓ ਪਾਉਂਗਾ, ਅੱਜ ਹੀ ਬਣਾਉਣੀ ਆ ਇਹ ਦੋ ਤਿੰਨ ਵੀਡੀਓ ਜਿਹੜੀ ਬਣਾਉਣੀ ਆ ਆਪਾਂ, ਸਾਰੀਆਂ ਬੈਕ ਟੂ ਬੈਕ ਪਾਉਣੀਆਂ ਨੇ ਆਪਾਂ। ਚੈਨਲ ਨੂੰ ਦੇਖਦੇ ਰਹੋ ਜੀ ਤੇ ਪਿਆਰ ਦਿੰਦੇ ਰਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ ਬਹੁਤ।